ਮੈਂ ਦਿਨੇਸ਼ ਕੋਲੀ ਮੈਨੇਜਮੈਂਟ ਦਾ ਮੈਂਬਰ ਇਥੋਂ ਬਾਲਵਾਲ ਜੀ ਏਸੀ ਨੇ ਅੱਗ ਪਕੜ ਲਈ ਬਿਜਲੀ ਦੀ ਫਲਕਟੇਸ਼ਨ ਕੋਈ ਜ਼ਿਆਦਾ ਸੀ ਪਹਿਲਾਂ ਲਾਈਟ ਸਵੇਰੇ ਆਈ ਨਹੀਂ ਮੁੜ ਕੇ ਫਲਕਟੇਸ਼ਨ ਹੁੰਦੇ ਰਹੀ ਕਾਫੀ ਉਹਦੇ ਕਰਕੇ ਏਸੀ ਨੇ ਕਿਤੇ ਅੱਗ ਪਕੜ ਲਈ ਉਹ ਕਮਰੇ ਚ ਕੋਈ ਪੇਸ਼ੈਂਟ ਨਹੀਂ ਸੀ ਹੈਗਾ ਤੇ ਉਹ ਕਮਰੇ ਦੇ ਵਿੱਚੇ ਹੀ ਰਹੀ ਅੱਗ ਜੜੀ ਰਹੀ ਹੈ ਉਹਦੇ ਕਰਕੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਬਾਲਵਾਲ ਜੀ ਦੀ ਪੂਰੀ ਕਿਰਪਾ ਰਹੀ ਹੈ ਤੇ ਪੂਰਾ ਬਚਾ ਰਿਹਾ ਬਾਕੀ ਸਾਡੇ ਕੋ ਸਾਰੀ ਇੱਥੇ ਹਰ ਤਰ੍ਹਾਂ ਦੀ ਫਾਇਰ ਬ੍ਰਿਗੇਡ ਦੀ ਸਹੂਲਤਾਂ ਸਾਰੀ ਇਹ ਉਪਲਬਧ ਹੈਗੀ ਸੀ ਅਗਨ ਮੁੱਖ ਕਾਰਨ ਕੀ ਸੀ ਮੁੱਖ ਕਾਰਨ ਹੁੰਤੇ ਕਮਰਾ ਬੰਦ ਸੀ ਕਮਰੇ ਚ ਕੋਈ ਪੇਸ਼ੈਂਟ ਹੈ ਨਹੀਂ ਸੀ ਉਹਨੇ ਏਸੀ ਨੇ ਬਿਜਲੀ ਦੀ ਫਲੈਕਚੇਸ਼ਨ ਕਰਕੇ ਅੱਗ ਕੁਝ ਪਾਰਕਿੰਗ ਵਗਾਰਾ ਹੋਈ ਹੈ ਉਹਨੇ ਨਾਲ ਅੱਗ ਉੱਗ ਗਈ ਤੇ ਇੱਕ ਪੇਸ਼ੈਂਟ ਅੰਦਰ ਸੀ ਅੰਦਰ ਪੇਸ਼ੈਂਟ ਤਾਂ ਕਾਫੀ ਹੁੰਨੇ ਆ 10-15 ਪੇਸ਼ੈਂਟ ਤੇ ਅੰਦਰ ਐਡਮਿਟ ਹੁੰਦੇ ਹੀ ਹਰ ਟਾਈਮ ਤੇ ਬਾਕੀ ਸਟਾਫ ਨੇ ਪੂਰੀ ਮਿਹਨਤ ਕਰਕੇ ਸਾਰੇ ਪੇਸ਼ੈਂਟਸ ਨੂੰ ਬਾਹਰ ਕੱਢ ਲਿਆ ਤੇ ਜੋ ਵੀ ਉਹਨਾਂ ਕੋਲ ਵੱਦੋ ਵੱਦ ਹੋ ਸਕਿਆ ਉਹਨਾਂ ਨੇ ਕੀਤਾ ਕਿੰਨੇ ਪੇਸ਼ੈਂਟ ਐਡਮਿਟ ਸੀ ਉਹ ਪਹਿਲਾ ਵਾਰ ਇਹਨੇ ਪੇਸ਼ੈਂਟ ਸਾਰੇ ਉਧਰ ਦੂਸਰੇ ਡਿਪਾਰਟਮੈਂਟ ਚ ਸ਼ਿਫਟ ਕਰਾਤੇ ਆ। ਉਧਰ ਸਾਡਾ ਦੂਸਰਾ ਹਾਲ ਆ ਉਧਰ ਸ਼ਿਫਟ ਕਰਾਤੇ ਪੇਸ਼ੈਂਟ ਸਾਰੇ। ਬਾਕੀ ਹੋਰ ਅੱਧੇ ਪੁਨੇ ਘੰਟੇ ਚ ਸਾਰਾ ਬਿਜਲੀ ਦਾ ਕੰਮ ਠੀਕ ਕਰਵਾ ਕੇ ਤੇ ਸ਼ਾਇਦ ਦੁਬਾਰਾ ਤੋਂ ਹਸਪੀਟਲ ਰਨਿੰਗ ਚ ਆ ਜਾਏਗਾ। ਨੁਕਸਾਨ ਕਿਨਾ ਹੈ? ਨੁਕਸਾਨ ਕੋਈ ਨਹੀਂ ਕਮਰੇ ਦਾ ਇਹ ਨੁਕਸਸਾਨ ਹੈਗਾ ਜਿਹੜਾ ਕੋਈ ਥੋੜਾ ਬਹੁਤ ਆਏਗਾ। ਬਾਕੀ ਕਿਰਪਾ ਬਾਬਾ ਲਾਲ ਜੀ ਦੀ ਬਚਾਅ ਵਾ ਪੂਰਾ। ਮੈਂ ਨੀਰਜ ਸ਼ਰਮਾ ਸੌਫਰ ਅਫਸਰ ਨਗਰ ਨਿਗਮ ਬਟਾਲਾ ਦਾ। ਘਟਨਾ ਜੀ ਇਹਨਾਂ ਦਾ ਏਸੀ ਨੂੰ ਅੱਗ ਲੱਗੀ ਆ ਤੇ 17 ਨੰਬਰ ਕਮਰਾ ਸੀਗਾ ਤੇ ਤੁਰੰਤ ਮੌਕੇ ਤੇ ਪਹੁੰਚੇ ਆ ਫਾਇਰ ਬਿਗਡ ਲੈ ਕੇ ਜਿਹੜੇ ਮਰੀਜ਼ ਸੀਗੇ ਇਹਨਾਂ ਦੇ ਕੋਲ ਐਡਮਿਟ ਉਹਨਾਂ ਨੂੰ ਵੈਕੂਏਟ ਕੀਤਾ ਗਿਆ ਪਹਿਲੇ ਤੇ ਤੁਰੰਤ ਅੱਗ ਤੇ ਕਾਬੂ ਪਾਇਆ ਗਿਆ ਮੁਸ਼ਕਲ ਸਿਰ ਜ਼ਿਆਦਾ ਤੇ ਸਮੋਕ ਸੀਗੀ ਅੱਗ ਤੇ ਪਿੱਛੇ ਖਾਲੀ ਏਸੀ ਨੂੰ ਸੀਗੀ ਉਹ ਤੇ ਘਾਟੀ ਸੀਗੀ ਲੇਕਿਨ স্মੋਕ ਜ਼ਿਆਦਾ ਹੋਣ ਕਰਕੇ ਥੋੜੀ ਜਿਹੀ ਦਿੱਕਤ ਆਈ ਆ ਵਕੂਏਸ਼ਨ ਨਹੀਂ ਉਹ ਭਾਈ ਪੂਰੀ ਤਰ੍ਹਾਂ ਮਤਲਬ ਵੀ ਵੈਂਟੀਲੇਸ਼ਨ ਨੁਕਸਾਨ ਇਹਨਾਂ ਦਾ ਇੱਕੋ ਕਮਰੇ ਚ ਏਸੀ ਤੇ ਨਾਲ ਇੱਕ ਸੈਟੀ ਵਗੈਰਾ ਜਾਂ ਬੈੱਡ ਸੜਿਆ ਹਾਂਜੀ ਬਾਕੀ ਕੰਟਰੋਲ ਕਰ ਲਿਆ ਸਰ ਜਿਆਦਾ ਜਿਆਦਾ 10 ਮਿੰਟ ਵੀ ਨਹੀਂ ਲੱਗੇ ਸਾਨੂੰ ਕਾਰਵਾਈ ਨੂੰ ਅੰਜਾਮ ਦੰਦਿਆਂ 10 ਮਿੰਟ ਦੇ ਵਿੱਚ ਵਿੱਚ ਅਸੀਂ ਇਹਨੂੰ ਕਵਰ ਕਰ ਲਿਆ ဟုတ်ပြီအခုနည်းပြရှင်တိုင်းပြေနံပါတ်ကိုပြောပြပေးပါဦး

오비야, 잘 보면, 티나나